ਸਤਿ ਸ਼੍ਰੀ ਅਕਾਲ ਜੀ। ਹੋਰ ਸਾਰੇ ਠੀਕ ਠਾਕ ਹੋ? ਮੈਂ ਹੁਣੇ ਹੁਣੇ ਪਟਿਆਲੇ ਤੋਂ ਆਇਆ, ਚੁੰਗੀ ਤੋਂ। ਮੈਂ ਇੱਕ ਬੰਦੇ ਦੀ ਕਹਾਣੀ ਸੁਣੀ ਤਾਂ ਮੈਨੂੰ ਬੜਾ ਅਜੀਬ ਲੱਗਿਆ। ਕਹਾਣੀ ਕੀ ਆ, ਉਹ ਤੁਹਾਨੂੰ ਮੈਂ 2 ਮਿੰਟ ਬਾਅਦ 'ਚ ਦੱਸਦਾ, ਪਰ ਪਹਿਲਾਂ ਮੈਂ ਇਹ ਦੱਸਦਾ ਕਿ ਪੰਜਾਬ 'ਚ ਯਾਰ ਕੋਈ ਕਮੀ ਨਹੀਂ ਜਿਹਨੇ ਕੰਮ ਕਰਨਾ। ਇਹ ਗੱਲ ਆਖਦਾ ਕੌਣ ਆ ਕਿ ਪੰਜਾਬ 'ਚ ਕੰਮ ਦੀ ਕਮੀ ਆ ਜਾਂ ਰੁਜ਼ਗਾਰ ਨਹੀਂ ਹੈਗਾ? ਇਹ ਗੱਲ ਉਹ ਆਖਦੇ ਨੇ ਜਿਨ੍ਹਾਂ ਨੇ ਕੰਮ ਕਰਨਾ ਨਹੀਂ ਹੈਗਾ, ਠੀਕ ਆ। ਜਿਨ੍ਹਾਂ ਨੇ ਕੰਮ ਕਰਨਾ ਹੁੰਦਾ ਨਾ, ਉਹ ਕਿਤੋਂ ਨਾ ਕਿਤੋਂ ਕੰਮ ਲੱਭ ਹੀ ਲੈਂਦੇ ਨੇ, ਜਾਂ ਉਹ ਆਪਣਾ ਕੰਮ ਸਟਾਰਟ ਕਰਨਗੇ। ਕੰਮ ਕੋਈ ਛੋਟਾ ਵੱਡਾ ਤਾਂ ਹੁੰਦਾ ਨਹੀਂ ਹੈਗਾ। ਜਿਨ੍ਹਾਂ ਦੇ ਦਿਮਾਗ 'ਚ ਇਹ ਗੱਲ ਬੈਠ ਗਈ, ਉਹਨਾਂ ਵਾਸਤੇ ਤਾਂ ਕੋਈ ਕਮੀ ਨਹੀਂ। ਜਿਹਨੇ ਇਹ ਸੋਚਣਾ ਕਿ ਆਹ ਕੰਮ ਛੋਟਾ ਜਾਂ ਇਹ ਕੰਮ ਵੱਡਾ, ਜੇ ਵੱਡਾ ਤਾਂ ਇਹ ਮੇਰੇ ਤੋਂ ਹੋਣਾ ਨਹੀਂ, ਜੇ ਛੋਟਾ ਤਾਂ ਇਹ ਮੈਂ ਕਿਉਂ ਕਰਾਂ, ਠੀਕ ਆ, ਉਹਨਾਂ ਵਾਸਤੇ ਕੋਈ ਕੰਮ ਹੈ ਵੀ ਨਹੀਂ। ਮੈਂ ਹੁਣੇ ਹੁਣੇ ਘੰਟਾ ਕੁ ਪਹਿਲਾਂ ਚੁੰਗੀ ਤੋਂ ਆਇਆ। ਮੈਂ ਉੱਥੇ ਇੱਕ ਬੰਦੇ ਦੀ ਕਹਾਣੀ ਸੁਣੀ। ਉੱਥੇ ਕਹਿੰਦੇ ਵੀ ਆਹ ਇੱਕ ਕੋਈ ਬਿਹਾਰ ਤੋਂ ਇਨਸਾਨ ਆ, ਉਹ ਬੰਦੇ ਨੇ ਇੱਥੇ ਦੁਕਾਨ ਖਰੀਦੀ ਆ 60 ਕੁ ਲੱਖ ਰੁਪਏ ਦੀ। ਦੁਕਾਨ ਖਰੀਦੀ ਕਿੱਥੋਂ ਆ? ਕੋਈ ਇਨਕਮ ਉਹਦੇ ਲਵੇ ਪਿੱਛੋਂ ਨਹੀਂ ਸੀਗੀ ਕੋਈ ਵੀ ਬਹੁਤ ਵੱਡੀ ਕੋਈ ਪ੍ਰੋਪਰਟੀ ਸੀਗੀ। ਉਹਨੇ ਸਬਜ਼ੀ ਵੇਚੀ ਆ 15-16 ਸਾਲ ਲਗਾਤਾਰ, ਅਤੇ ਸਬਜ਼ੀ ਵੇਚਣ ਤੋਂ ਪਹਿਲਾਂ ਉਹ 15-16 ਸਾਲ ਪਹਿਲਾਂ ਉਹ ਵੀ ਗਰੀਬ ਹੀ ਸੀਗਾ, ਅਤੇ ਉਹਨੇ ਮਿਹਨਤ ਕਰ ਕਰਕੇ ਅੱਜ ਦੁਕਾਨ ਖਰੀਦੀ ਆ। ਅਤੇ ਫਿਰ ਮੈਂ ਹੈਰਾਨ ਹੋ ਗਿਆ ਕਿ ਜਦ ਉਹ ਬੰਦਾ ਆ ਕੇ ਪਰਦੇਸ 'ਚੋਂ ਸਾਡੇ ਇੱਥੇ ਆ ਕੇ ਜਗ੍ਹਾ ਖਰੀਦ ਸਕਦਾ, ਉਹ ਵੀ ਸਬਜ਼ੀ ਵੇਚ ਵੇਚ ਕੇ, ਤਾਂ ਫਿਰ ਅਸੀਂ ਕਿਉਂ ਨਹੀਂ ਕਾਮਯਾਬ ਹੋ ਸਕਦੇ? ਬਾਕੀ ਦੂਜੀ ਗੱਲ ਇਹ ਆ ਬਈ ਵੀ ਅਲਾਰਮ ਉਹਨਾਂ ਨੂੰ ਜਗਾਉਂਦਾ ਜਿਨ੍ਹਾਂ ਨੂੰ ਕੋਈ ਸਿਰਦਰਦੀ ਜਾਂ ਕੋਈ ਬੋਝ ਨਹੀਂ ਹੁੰਦਾ ਜਿਨ੍ਹਾਂ ਦੇ ਉੱਤੇ, ਜਿਨ੍ਹਾਂ ਨੇ ਕੋਈ ਕੰਮ ਨਹੀਂ ਕਰਨਾ ਸਵੇਰੇ ਉੱਠ ਕੇ। ਬਾਕੀ ਜਿਹੜੇ ਬੰਦੇ ਦੇ ਸਿਰ 'ਤੇ ਜ਼ਿੰਮੇਵਾਰੀਆਂ ਨੇ ਨਾ, ਉਹ ਤਾਂ ਆਪ ਹੀ ਉੱਠ ਖੜ੍ਹਦਾ, ਉਹਨੂੰ ਕੋਈ ਅਲਾਰਮ ਦੀ ਲੋੜ ਨਹੀਂ ਪੈਂਦੀ, ਕਿਸੇ ਦੇ ਜਗਾਉਣ ਦੀ ਲੋੜ ਨਹੀਂ ਪੈਂਦੀ। ਯਾਰ ਬਹਾਨੇ ਲੱਭਣੇ ਤਾਂ ਬੰਦ ਕਰਨੇ ਚਾਹੀਦੇ ਨੇ ਆਪਾਂ ਨੂੰ, ਹੈ ਨਾ। ਆਪਾਂ ਵੈਸੇ ਹੀ ਬਹਾਨੇ ਲੱਭੀ ਜਾਂਦੇ ਹਾਂ ਕਿ ਇੱਥੇ ਕੰਮ ਨਹੀਂ, ਰੁਜ਼ਗਾਰ ਦੀ ਕਮੀ ਆ, ਜਾਂ ਬਾਹਰ ਤੁਰ ਜਾਓ ਘਰਦਿਆਂ ਦਾ 20 ਲੱਖ ਰੁਪਈਆ ਲਵਾ ਕੇ। ਬਾਹਰ ਵੀ ਜਾ ਕੇ ਕਰਨਾ ਤਾਂ ਕੰਮੇ ਪਊ, ਅਤੇ ਇੱਥੋਂ ਚੰਗਾ ਕੰਮ ਨਹੀਂ ਲੱਭ ਸਕਦਾ ਉੱਥੇ ਵੀ। ਬਸ ਇੰਨਾ ਕੁ ਜ਼ਰੂਰ ਆ ਵੀ ਉੱਥੇ ਕੰਮ ਕਰੇ ਦੇ ਥੋੜ੍ਹੇ ਜਿਹੇ ਪੈਸੇ ਜ਼ਿਆਦੇ ਨੇ, ਉਹ ਵੀ ਜੇ ਆਪਾਂ ਉਹ ਪੈਸਿਆਂ ਨੂੰ ਮੰਨ ਲਾ ਇੱਕ ਨੂੰ 60 ਨਾਲ ਗੁਣਾ ਕਰਦੇ ਹਾਂ ਤਾਂ। ਪਰ ਜੇ ਉਹ ਪੈਸਿਆਂ ਦੀ ਉੱਥੇ ਦੇਖਿਆ ਜਾਵੇ ਤਾਂ ਉੱਥੇ ਤੁਸੀਂ ਇੱਕ ਮਹੀਨੇ ਦੇ 2500 ਤੋਂ ਲੈ ਕੇ 3000 ਡਾਲਰ ਹੀ ਕਮਾਓਗੇ, ਇਸ ਤੋਂ ਜ਼ਿਆਦਾ ਨਹੀਂ। ਅਤੇ ਇੱਥੇ ਤੁਸੀਂ ਕਮਾਓਗੇ ਇੱਕ ਮਹੀਨੇ ਦਾ 20,000 ਰੁਪਈਆ, 15,000 ਰੁਪਈਆ। ਉੱਥੇ ਵਾਲੇ ਪੈਸੇ ਉੱਥੇ ਉਨੇ 'ਚ ਚੱਲਣੇ ਨੇ, ਇੱਥੇ ਵਾਲੇ ਉੱਥੇ ਇੱਥੇ ਵੀ ਇੰਨੇ 'ਚ ਚੱਲਣੇ ਨੇ। ਬਸ ਉੱਥੇ ਵਾਲੇ ਉਰੇ ਆ ਕੇ ਜੇ ਉੱਥੇ ਤੁਸੀਂ ਬਚਾਓਗੇ 500-400 ਰੁਪਈਆ ਜਾਂ 1000 ਰੁਪਈਆ ਮਹੀਨੇ ਦਾ, ਉਹ ਇੱਥੇ ਆ ਕੇ ਇੱਕ ਨਾਲ 60 ਹੁੰਦੇ ਨੇ।
ਇਸ ਕਰਕੇ ਇੱਕ ਦੂਜੇ ਦੀ ਰੀਸ 'ਚ ਦੇਖੋ ਦੇਖ, ਜਿਹਦੇ ਲਵੇ ਕੋਈ ਪ੍ਰਾਪਰਟੀ ਆ ਥੋੜ੍ਹੀ ਬਹੁਤੀ, ਉਹਨੂੰ ਦੇਖ ਵੇਚ ਵੇਚ ਕੇ ਭੱਜਿਆ ਨਾ ਕਰੋ ਅਤੇ ਇਹਨੂੰ ਭੰਡੋ ਨਾ ਦੇਸ਼ ਨੂੰ ਕਿ ਇੱਥੇ ਕੰਮ ਦੀ ਕਮੀ ਆ। ਕੰਮ ਬਹੁਤ ਨੇ, ਕਰਨ ਵਾਲਾ ਹੋਣਾ ਚਾਹੀਦਾ ਬੰਦਾ। ਅਤੇ ਕੰਮ ਜਿਹਦੇ ਦਿਮਾਗ 'ਚ ਇਹ ਅੜ ਗਿਆ ਕਿ ਇਹ ਛੋਟਾ, ਉਹ ਨਹੀਂ ਕਰ ਸਕਦਾ, ਜਾਂ ਜਿਹੜਾ ਕੋਈ ਸੋਚਦਾ ਇਹ ਵੱਡਾ, ਇਹ ਮੇਰੇ ਤੋਂ ਨਹੀਂ ਕਰ ਹੋਣਾ, ਐਵੇਂ ਤਾਂ ਫਿਰ ਬਹਾਨੇ ਹੀ ਹੋਣਗੇ। ਇੰਨੀ ਕੁ ਗੱਲ ਆ ਬਈ ਵੀ ਇੱਥੇ ਕੰਮ ਦੀ ਕੋਈ ਕਮੀ ਨਹੀਂ ਹੈਗੀ, ਜਿਹਨੇ ਕਰਨਾ। ਪੁੱਛੋ ਨਾ ਵੀ ਇੰਨੇ ਕੰਮ ਨੇ, ਤੁਸੀਂ ਬਾਹਰ ਤਾਂ ਨਿਕਲ ਕੇ ਦੇਖੋ ਜਾਂ ਤੁਸੀਂ ਕਰਨ ਦਾ ਮਨ ਤਾਂ ਬਣਾਓ। ਬਾਕੀ ਬਾਈ ਧੰਨਵਾਦ ਜੀ। ਵੀਡੀਓ ਕਿਸੇ ਨੂੰ ਗਲਤ ਲੱਗੇ ਉਹ ਆਪਾਂ ਕਹਿ ਨਹੀਂ ਸਕਦੇ। ਬਾਕੀ ਤੁਸੀਂ ਕਮੈਂਟਾਂ 'ਚ ਦੱਸ ਦਿਆ ਕਰੋ, ਲਾਈਕ ਸ਼ੇਅਰ ਕਰ ਦਿਆ ਕਰੋ, ਜਿਹੜੇ ਨਵੇਂ ਹੋ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।